ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਪੁਰਬ ਤੇ ਇੱਕ ਵੀਡੀਓ ਪਾਈ ਸੀ ਨਾ, ਉਹਦੇ 'ਚ ਪਿਰਥੀਏ ਦੀ ਜਿਹੜੀ ਜੀਵਨ ਚਰਿਆ ਸੀਗੀ ਜਾਂ ਪਿਰਥੀਆ ਗੁਰੂ ਘਰ ਨਾਲ ਜਿਵੇਂ ਆਡਾ ਲੈਂਦਾ ਸੀ ਤੇ ਗੁਰੂ ਸਾਹਿਬ ਦੇ ਉੱਤੇ ਅਟੈਕ ਵੀ ਕਰਵਾਏ ਉਹਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਗੁਰਤਾ ਗੱਦੀ ਦੀ ਪ੍ਰਾਪਤੀ ਖਾਤਰ, ਤੇ ਮੈਂ ਵੱਡਾ ਆ ਤਾਂ ਮੈਨੂੰ ਮਿਲਣੀ ਚਾਹੀਦੀ ਆ। ਇਸੇ ਤਰ੍ਹਾਂ ਗੱਦੀ ਤਾਂ ਨਹੀਂ ਪ੍ਰਾਪਤ ਕਰ ਸਕਿਆ। ਫਿਰ ਨਾ ਉਹਦਾ ਮੁੰਡਾ ਅਗਾਂਹ ਹੋਇਆ ਮੇਹਰਬਾਨ, ਪਿਰਥੀਏ ਦਾ, ਪਿਰਥੀ ਚੰਦ ਦਾ, ਮੀਣਾ ਉਹਨੂੰ ਕਿਹਾ ਜਾਂਦਾ, ਮੀਣੇ। ਜਾਣੀ ਮੀਣਾ ਉਹਨੂੰ ਕਹਿੰਦੇ ਆ ਜਿਹਦੇ ਦਿਲ ਵਿੱਚ ਕੁਝ ਹੋਰ ਹੋਵੇ ਤਾਂ ਮੂੰਹ ਤੋਂ ਗੱਲਾਂ ਹੋਰ ਕਰੇ। ਭਾਵ ਕਿ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਭਾਈ ਬਾਬਾ ਫਰੀਦ ਜੀ ਕਹਿੰਦੇ ਆ ਨਾ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ੍ਹਾਂ ਨਾਮ ਸੇ ਭੂਏ ਭਾਰਤੀਏ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਰਤੇ ਇਸ਼ਕ ਖੁਦਾਏ ਸੇਈ ਸੱਚਿਆ। ਤੇ ਉਹ ਜਿਹੜੇ ਅੰਦਰੋਂ ਹੋਰ ਤੇ ਬਾਹਰੋਂ ਹੋਰ, ਉਹਨਾਂ ਨੂੰ ਮੀਣੇ ਕਿਹਾ ਜਾਂਦਾ। ਤੇ ਪੰਥ ਵਿੱਚ ਉਹਨਾਂ ਨੂੰ ਵੀ, ਪਿਰਥੀ ਚੰਦੀਆਂ ਨੂੰ ਮੀਣੇ ਕਿਹਾ ਜਾਂਦਾ। ਤੇ ਉਹ ਪਿਰਥੀ ਚੰਦ ਦਾ ਮੁੰਡਾ ਹੋਇਆ ਮੇਹਰਬਾਨ। ਤੇ ਮੇਹਰਬਾਨ ਜਿਹੜਾ ਸੀਗਾ, ਉਹ ਵੀ ਕਵੀਸ਼ਰੀ ਕਰਦਾ ਸੀ, ਉਹਨੂੰ ਵੀ ਨਾ ਕਵਿਤਾ ਲਿਖਣ ਦਾ ਸ਼ੌਂਕ ਸੀਗਾ। ਤੇ ਉਹ ਵੀ ਕਵਿਤਾਵਾਂ ਲਿਖਣ ਲੱਗ ਪਿਆ ਤੇ ਆਪਣੇ ਆਪ ਨੂੰ ਗੁਰੂ ਸਥਾਪਿਤ ਕਰਨ ਲੱਗ ਪਿਆ, ਕਿਉਂਕਿ ਉੱਧਰ ਪਿਰਥੀ ਚੰਦ ਨੇ ਗੁਰੂ ਪਰੰਪਰਾ ਚਲਾਈ ਹੋਈ ਸੀਗੀ। ਉਹਨਾਂ ਸਮਿਆਂ ਵਿੱਚ ਵੀ ਗੁਰੂ ਪਰੰਪਰਾ ਚਲਾਈ ਬੈਠਾ ਸੀਗਾ ਵੀ ਮੈਂ ਗੁਰੂ ਮੈਂ ਹੀ ਆ। ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰੂ ਨਹੀਂ ਆ, ਗੁਰੂ ਮੈਂ ਆ, ਮੈਂ ਵੱਡਾ ਆ, ਮੈਨੂੰ ਗੁਰਤਾ ਗੱਦੀ ਮਿਲੀ ਆ। ਤੇ ਸੰਗਤ ਉਹਦੇ ਨਾਲ ਵੀ ਜੁੜੀ ਜਾਂਦੀ ਸੀ, ਜਿਵੇਂ ਹੁਣ ਵੀ ਬਹੁਤ ਨੇ ਜਿਹੜੇ ਰਾਮ ਰਾਂਝੇ ਨਾਲ ਵੀ ਜੁੜੇ ਹੋਏ ਨੇ। ਬਹੁਤ ਇੱਦਾਂ ਦੇ ਨੇ ਜਿਹੜੇ ਵਡਭਾਗ ਸਿੰਘ ਦੇ ਵੀ ਡੇਰੇ ਨੂੰ ਤੁਰੇ ਜਾਂਦੇ ਨੇ, ਉਹ ਵਡਭਾਗੀਏ ਨੂੰ ਗੁਰੂ ਹੀ ਸਮਝੀ ਜਾਂਦੇ ਆ। ਹਾਲਾਂਕਿ ਪੰਥ ਚੋਂ ਛੇਕਿਆ ਹੋਇਆ, ਦੋ ਤਿੰਨ ਵਾਰੀ ਅੰਮ੍ਰਿਤ ਛਕ ਕੇ ਭੰਗ ਕੀਤਾ ਵਡਭਾਗ ਸਿੰਘ ਨੇ। ਤੇ ਜਲੰਧਰੋਂ ਭੱਜ ਗਿਆ ਡਰਦਾ ਫਿਰ ਜਲੰਧਰ ਦੇ ਨਵਾਬ ਕੋਲੋਂ, ਸਿੰਘਾਂ ਕੋਲੋਂ। ਸ਼ਾਮ ਸਿੰਘ ਅਟਾਰੀ ਹੋਰਾਂ ਨੇ ਅੰਮ੍ਰਿਤ ਛਕਾਇਆ, ਫੇਰ ਭੰਗ ਕਰਦਾ ਜਾਦੂ ਟੂਣਿਆਂ 'ਚ ਪੈ ਗਿਆ, ਕਿਉਂਕਿ ਜਾਦੂ ਟੂਣਿਆਂ ਵਿੱਚ ਪੈਸੇ ਹੀ ਉਹਦੇ 'ਚ ਬਣਦੇ ਆ। ਹੁਣ ਵੀ ਇਹੋ ਹੀ ਹਾਲ ਵਾ ਨਾ, ਤੱਤ ਗਿਆਨ ਕਿਸੇ ਕੋਲ ਨਹੀਂ। ਜੇ ਤੁਸੀਂ ਕਿਸੇ ਨੂੰ ਸਮਝਾਉਣ ਜਾਓ ਨਾ ਵੀ ਕੋਈ ਕਾਗਜ਼ ਪੱਤਰ ਬਣਾ ਕੇ ਦਿੰਦਾ, ਜੰਤਰ ਮੰਤਰ, ਕੋਈ ਵੀਜ਼ੇ ਲਵਾ ਲਵਾ ਦੇਈ ਜਾਂਦਾ, ਕੋਈ ਕੁਝ ਕਰੀ ਜਾਂਦਾ, ਆਪਾਂ ਦੇਖਦੇ ਕੀ ਕੁਝ ਹੁੰਦਾ। ਉਹਨਾਂ ਨੂੰ ਕਹਿ ਦੇ ਵੀ ਤੁਸੀਂ ਸੱਚ ਦੇ ਮਾਰਗ ਤੇ ਚੱਲੋ, ਤਾਂ ਸੱਚ ਦਾ ਮਾਰਗ ਤਾਂ ਉਹਨਾਂ ਨੂੰ ਆਪ ਕੌੜਾ ਲੱਗਦਾ ਆ। ਸੱਚ ਦਾ ਮਾਰਗ ਤਾਂ ਉਹਨਾਂ ਨੂੰ ਆਪ ਕੌੜਾ ਲੱਗਦਾ, ਕਿਉਂਕਿ ਸੱਚ ਦੇ ਮਾਰਗ ਤੇ ਚੱਲ ਕੇ ਕੰਡੇ ਮਿਲਣੇ ਆ, ਫੁੱਲ ਨਹੀਂ। ਦੁਨੀਆ ਦੀਆਂ ਸਹੂਲਤਾਂ ਨਹੀਂ ਮਿਲਣੀਆਂ ਸੱਚ ਦੇ ਮਾਰਗ ਤੇ। ਤਾਂ ਜਿਹੜੇ ਆ ਪਖੰਡ ਕਰਦੇ ਆ, ਉਹ ਦੇਖੋ ਕਿੱਦਾਂ ਗੱਡੀਆਂ ਵਿੱਚ, ਵੱਡੇ ਵੱਡੇ ਮਹਿਲਾਂ ਮੁਨਾਰਿਆਂ ਵਿੱਚ ਰਹਿਣ ਡਏ ਆ, ਏਡੇ ਏਡੇ ਵੱਡੇ ਡੇਰੇ, ਤਾਂ ਝੋਲੀ ਚੁੱਕਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਮਗਰ ਉਹਨਾਂ ਦੇ, ਬੁੜ੍ਹੀਆਂ, ਬੀਬੇ, ਬੰਦੇ, ਤੇ ਲੰਗਰਾਂ ਦੇ ਮਾਰ ਢੇਰ ਲਾਈ ਜਾਂਦੇ ਲਿਜਾ ਲਿਜਾ ਕੇ ਪਦਾਰਥਾਂ ਦੇ। ਇਹੋ ਹਾਲ ਮੀਣਿਆਂ ਦਾ ਸੀਗਾ, ਉਹ ਵੀ ਗੁਰੂ ਬਣੀ ਬੈਠੇ ਸੀਗੇ। ਤਾਂ ਲੋਕ ਉਦੋਂ ਵੀ ਸਾਡੇ ਵਰਗੇ ਬੁੱਧੂ ਬਹੁਤ ਸੀਗੇ, ਉਹ ਵੀ ਸੱਚੇ ਗੁਰੂ ਨੂੰ ਛੱਡ ਕੇ ਉਹਨਾਂ ਮਗਰ ਤੁਰੇ ਫਿਰਦੇ ਸੀ, ਜਿਵੇਂ ਹੁਣ ਅਸੀਂ ਦੇਹਧਾਰੀਆਂ ਮਗਰ ਤੁਰੇ ਫਿਰਦੇ ਹਾਂ, ਗੂੰ ਮੂਤ ਦੇ ਥੈਲਿਆਂ ਪਿੱਛੇ, ਪੱਲੇ ਕੱਖ ਵੀ ਨਹੀਂ ਉਹਨਾਂ ਦੇ। ਤੇ ਮੇਹਰਬਾਨ ਜਿਹੜਾ ਸੀ ਨਾ, ਉਹ ਵੀ ਕਵੀਸ਼ਰੀ ਕਰਦਾ ਸੀ, ਰਚਨਾ ਕਰਦਾ ਸੀਗਾ। ਉਹ ਗੁਰੂ ਨਾਨਕ ਦਾ ਪਦ ਵਰਤ ਕੇ ਹੀ ਉਹ ਵੀ ਭੋਗ ਪਾਉਂਦਾ ਸੀ ਸ਼ਬਦ ਦਾ।
ਤੇ ਇੱਕ ਦਿਨ ਉਹ, ਕਿਉਂਕਿ ਭਾਈ ਗੁਰਦਾਸ ਜੀ ਲਿਖਦੇ ਨੇ, ਭਾਈ ਗੁਰਦਾਸ ਜੀ ਇਸ ਗੱਲ ਦੀ ਹਾਮੀ ਭਰਦੇ ਨੇ। ਭਾਈ ਗੁਰਦਾਸ ਕਹਿੰਦੇ, "ਮੇਹਰਬਾਨ ਪੁੱਤ ਪਿਰਥੀਏ ਕਾ ਕਵੀਸ਼ਰੀ ਕਰੈ, ਸੰਸਕ੍ਰਿਤ, ਪਾਰਸੀ, ਹਿੰਦੀ ਨਾਲ ਗੁਰਮੁਖੀ ਵੀ ਪੜ੍ਹੈ, ਤਿੰਨ ਭੀ ਬਾਣੀ ਬਹੁਤ ਬਣਾਈ, ਭੋਗ ਨਾਨਕ ਜੀ ਕਾ ਹੀ ਪਾਈ।" ਭਾਈ ਗੁਰਦਾਸ ਸ਼ਾਦੀ ਭਰਦੇ ਨੇ, ਕਹਿੰਦੇ ਉਹ ਤਿੰਨ ਚਾਰ ਭਾਸ਼ਾ ਜਾਣਦਾ ਸੀ ਪਿਰਥੀਆ, ਉਹ ਵੀ ਬਾਣੀ ਉਚਾਰਨ ਕਰਦਾ ਸੀ। ਤੇ ਉਹ ਵੀ ਜਾਣ ਬੁੱਝ ਕੇ ਬਾਣੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਨਾਮ ਵਰਤ ਕੇ ਸ਼ਬਦ ਦਾ ਭੋਗ ਜਿੱਦਾਂ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਨਾ, ਇੱਦਾਂ ਹੀ ਉਹ ਨਾਨਕ ਪਦ ਤੇ ਹੀ ਭੋਗ ਪਾਉਂਦਾ ਸੀ। ਤਾਂ ਲੋਕੀ ਭੰਬਲ ਭੂਸੇ 'ਚ ਪੈ ਜਾਂਦੇ ਸੀ। ਉਸ ਸਮੇਂ ਦੀ ਗੱਲ ਹੈ। ਮਿਹਰਬਾਨ ਨੇ ਬਹੁਤ ਚੰਗਾ, ਬਹੁਤ ਪਿਰਥੀ ਚੰਦ ਨੇ ਚਲਾਕੀਆਂ ਕੀਤੀਆਂ ਮੁੰਡੇ ਨੂੰ ਗਾਹਾਂ ਇੱਦਾਂ ਬਣਾ ਕੇ। ਤਾਂ ਉਹ ਕਹਿੰਦੇ ਨੇ ਲੱਗਾ, ਭਾਈ ਗੁਰਦਾਸ ਕਹਿੰਦੇ ਨੇ, ਲੱਗੇ ਨੇ ਗੁਰੂ ਕਾ ਵੱਡਾ ਦਰਬਾਰ ਬਣਾਵਣ ਤੇ ਲੋਕਾਂ ਨੂੰ ਸ਼ਸ਼ੋਪੰਜ ਵਿੱਚ ਪਾਉਣ ਲੱਗ ਪਏ। ਹੁਣ ਜਿਹੜੇ ਉਹ ਡੂਮ ਲੱਗੇ ਨੇ ਬਾਣੀ ਤਿਨ ਕੀ ਗਾਉਣ। ਹੁਣ ਜਿਹੜੇ ਡੂਮ ਸੀ, ਮਰਾਸੀ ਸੀਗੇ, ਗੁਰੂ ਘਰ ਦੇ ਵਿੱਚੋਂ ਤਾਂ ਉਹ ਕੱਢ ਦਿੱਤੇ ਨਾ ਮਹਾਰਾਜ ਨੇ ਉਦੋਂ। ਸੱਤਾ ਤੇ ਬਲਵੰਡ ਜਿਹੜੇ ਸੀ ਉਹ ਥੋੜ੍ਹੇ ਚਿਰ ਵਾਸਤੇ ਛੇਕ ਹੋ ਗਏ ਸੀਗੇ ਘਰ, ਮਹਾਰਾਜ ਨੇ ਉਹਨਾਂ ਨੂੰ ਬੇਅਦਬੀ ਕਰਨ ਕਰਕੇ ਤਾਂ ਕੱਢ ਦਿੱਤਾ ਸੀਗਾ। ਤੇ ਸਿੱਖ ਸ਼ਬਦ ਪੜ੍ਹਨ ਲੱਗ ਪਏ ਸੀ, ਸਿੱਖ ਕੀਰਤਨ ਕਰਨ ਲੱਗ ਪਏ ਸੀ। ਤਾਂ ਦੂਜੇ ਪਾਸੇ ਉਹ ਮਰਾਸੀ ਕੀਰਤਨ ਕਰਦੇ ਸੀ ਉਹਨਾਂ ਦੇ ਦਰਬਾਰ ਵਿੱਚ। ਉਹ ਹੁਣ ਬਾਣੀ ਜਿਹੜੀ ਸੀ ਉਹ ਪਿਰਥੀਏ ਦੀ ਗਾਈ ਜਾਂਦੇ ਸੀ। ਤਾਂ ਇੱਕ ਦਿਨ ਉਹ ਪਿਰਥੀਏ ਵਾਲੇ ਸ਼ਬਦ ਆ ਜਿਹੜੇ, ਇੱਕ ਦਿਨ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸਿੱਖਾਂ ਨੇ ਪੜ੍ਹਨੇ ਸ਼ੁਰੂ ਕਰ ਦਿੱਤੇ। ਵਾਹਿਗੁਰੂ, ਵਾਹਿਗੁਰੂ। ਉਹ ਕਿਉਂਕਿ ਉਹ ਰਲਦੇ ਮਿਲਦੇ ਇੰਨੇ ਸੀ, ਆਮ ਬੰਦੇ ਨੂੰ ਪਤਾ ਹੀ ਨਹੀਂ ਸੀ ਲੱਗਦਾ। ਸਾਨੂੰ ਵੀ ਨਹੀਂ ਲੱਗ ਰਿਹਾ ਪਤਾ। ਆਹ ਗੱਲ ਸੁਣਿਓ ਮੇਰੀ ਕੰਨ ਖੋਲ੍ਹ ਕੇ, ਪਤਾ ਸਾਨੂੰ ਵੀ ਨਹੀਂ ਲੱਗ ਰਿਹਾ। ਤੁਸੀਂ ਵਿਆਹਾਂ ਦੇ ਕਾਰਡ ਦੇਖਿਓ, ਆਮ ਕਰਕੇ ਹੁਣ ਛਪਣ ਵਾਲੇ ਜਿਹੜੇ ਵਿਆਹਾਂ ਦੇ ਕਾਰਡ ਵਾ, ਉਹ 'ਤੇ ਸ਼ਬਦ ਲਿਖਿਆ ਹੋਇਆ ਹੁੰਦਾ, "ਸਤਿਗੁਰ ਦਾਤੇ ਕਾਜ ਰਚਾਇਆ, ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪ ਸਵਾਰੈ, ਇਹ ਉਸ ਦੀ ਵਡਿਆਈ।" ਇਹ ਸ਼ਬਦ ਜਿਹੜਾ ਨਾ, ਇਹੋ ਗੁਰਬਾਣੀ ਦਾ ਸ਼ਬਦ ਨਹੀਂ, ਪਰ ਭਾਵ ਦੇਖੋ ਕਿੰਨਾ ਵਧੀਆ ਰਲਦਾ ਮਿਲਦਾ ਆ, ਜਿਹੜਾ ਗੁਰੂ ਸਾਹਿਬ ਦੇ ਬਾਣੀ ਦੇ ਨਾਲ ਸ਼ਬਦ ਆ, ਰਲਦਾ ਆ। ਤੇ ਆਮ ਕਰਕੇ ਅਸੀਂ ਕਾਰਡਾਂ ਦੇ ਉੱਤੇ ਇਹੋ ਹੀ ਲਿਖਾਈ ਫਿਰਦੇ ਹਾਂ। ਆਮ ਦੇਖਿਓ, 75%, 80% ਕਾਰਡਾਂ ਦੇ ਉੱਤੇ "ਸਤਿਗੁਰ ਦਾਤੇ ਕਾਜ ਰਚਾਇਆ, ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪ ਸਵਾਰੈ, ਇਹ ਉਸ ਦੀ ਵਡਿਆਈ", ਇਹ ਲਿਖਿਆ ਹੁੰਦਾ। ਪਰ ਇਹ ਗੁਰਬਾਣੀ ਨਹੀਂ, ਇਹ ਮੀਣੀਆਂ ਦੀ ਗੁਰਬਾਣੀ ਆ। ਇਹ ਮਿਹਰ ਚੰਦ ਦੀ, ਇਹੋ ਮਿਹਰਬਾਨ ਦੀ ਗੁਰਬਾਣੀ ਆ। ਜੇ ਉਦੋਂ ਨਹੀਂ ਨਾ ਪਤਾ ਲੱਗਾ ਤੇ ਅਸੀਂ ਹੁਣ ਤਾਂ ਸਾਡੇ ਕੋਲ ਗੁਰੂ ਸਾਹਿਬ ਦਾ ਖੁਦ ਦਾ ਰਚਿਆ ਹੋਇਆ ਗ੍ਰੰਥ ਹੈਗਾ ਕੋਲ, ਸੰਪਾਦਨ ਕੀਤਾ ਹੋਇਆ, ਪ੍ਰੂਫ ਆ ਸਾਡੇ ਕੋਲ। ਪਰ ਅਸੀਂ ਆਪ ਨਾ ਕਦੀ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀ ਆ ਤੇ ਨਾ ਹੀ ਸਾਨੂੰ ਉਹ ਸੋਝੀ ਆਈ ਆ ਵੀ ਕਿਹੜੀ ਕੱਚੀ ਬਾਣੀ ਤੇ ਕਿਹੜੀ ਪੱਕੀ ਆ। ਇੱਕ ਸ਼ਬਦ ਆਮ ਕਰਕੇ ਘਰਾਂ ਵਿੱਚ ਲਿਖਿਓ ਵੀ ਤੁਹਾਨੂੰ ਮਿਲ ਜਾਣਗੇ। ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਹੁਣ ਉਹਨਾਂ ਨੇ ਨਾ ਨਾਨਕ ਦੁਖੀਆ ਸਭ ਸੰਸਾਰ ਦੀ ਇੱਕ ਤੁਕ ਜਿਹੜੀ ਸੀ ਉਹ ਗੁਰਮਤਿ ਦੀ, ਗੁਰਬਾਣੀ ਵਿੱਚੋਂ ਲੈ ਲਈ ਤੇ ਨਾਲ ਜਿਹੜੀ ਥੱਲੇ ਵਾਲੀ ਸੀਗੀ ਉਹ ਆਪ ਜੋੜ ਦਿੱਤੀ। ਅਸਲ ਦੇ ਵਿੱਚ ਤੁਕ ਇਹ ਆ ਕਿ ਬਾਲੀ ਰੋਵੈ ਨਾਹੀ ਭਤਾਰ, ਨਾਨਕ ਦੁਖੀਆ ਸਭ ਸੰਸਾਰ।
ਪਰ ਉਹਨਾਂ ਨੇ ਬਾਣੀ ਬਣਾ ਤੀ, ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਭਈ ਭਾਈ ਹੇ ਨਾਨਕ, ਸਾਰਾ ਸੰਸਾਰ ਦੁਖੀ ਆ, ਪਰ ਉਹ ਸੁਖੀ ਆ ਜਿਹਨੇ ਨਾਮ ਨੂੰ ਆਧਾਰ ਬਣਾਇਆ ਹੈ। ਗੁਰਬਾਣੀ ਦਾ ਹੀ ਸਿਧਾਂਤ ਵਾ, ਪਰ ਇਹ ਬਾਣੀ ਨਹੀਂ। ਨਾਨਕ ਨੀਵਾਂ ਜੋ ਚੱਲੇ, ਲੱਗੇ ਨਾ ਤੱਤੀ ਵਾਉ। ਆਮ ਤੁਹਾਨੂੰ ਟਰੱਕਾਂ ਤੇ ਟਰਾਲੀਆਂ ਤੇ ਲਿਖਿਆ ਮਿਲ ਜਾਊਗਾ, ਨਾਨਕ ਪਦ ਵਰਤਿਆ ਹੋਇਆ, ਪਰ ਇਹ ਗੁਰਬਾਣੀ ਨਹੀਂ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਗੁਰਬਾਣੀ ਨਹੀਂ। ਨਾਮ ਨਾਨਕ ਦਾ ਵਰਤਿਆ ਹੋਇਆ, ਵਿੱਚ ਪਦ ਨਾਨਕ ਦਾ ਵਰਤਿਆ ਹੋਇਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਵਿੱਚ ਪਦ ਨਾਨਕ ਦਾ ਵਰਤਿਆ ਆ। ਰੋਜ਼ ਗੁਰਦੁਆਰਿਆਂ ਵਿੱਚ ਰੋਜ਼ ਪੜ੍ਹੀ ਜਾਂਦੇ ਆ, ਪਰ ਇਹ ਗੁਰਬਾਣੀ ਨਹੀਂ, ਪਰ ਪਦ ਨਾਨਕ ਦਾ ਵਰਤਿਆ। ਜਿਹਨੇ ਵੀ ਇਹ ਲਿਖਿਆ, ਉਹਨੇ ਕੀਤੀ ਉਹ ਖਨਾਮੀ ਆ, ਚਾਹੇ ਕਿਸੇ ਨੇ ਰਹਿਤ ਮਰਿਆਦਾ 'ਚ ਲਿਖਿਆ, ਰਹਿਤਨਾਮਿਆਂ 'ਚ ਲਿਖਿਆ, ਕਿਉਂਕਿ ਨਾਨਕ ਦਾ ਪਦ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਗੁਰਤਾ ਗੱਦੀ ਸੀ ਨਾ, ਦਸਾਂ ਪਾਤਸ਼ਾਹੀਆਂ ਦੀ ਜਿਹੜੀ, ਜਿਹਦੇ ਤੇ ਹੁਣ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਹੈ, ਜਿਹੜਾ ਗੁਰਤਾ ਗੱਦੀ ਤੇ ਬਿਰਾਜਮਾਨ ਹੋਇਆ, ਉਹਨੂੰ ਹੀ ਅਧਿਕਾਰ ਸੀਗਾ ਵੀ ਗੁਰੂ ਨਾਨਕ ਦਾ ਪਦ ਵਰਤ ਕੇ ਆਪਣੀ ਰਚਨਾ ਕਰ ਸਕੇ। ਅਸੀਂ ਆਮ ਕੋਈ ਵੀ ਮਨੁੱਖ ਗੁਰੂ ਸਾਹਿਬਾਨ ਤੋਂ ਬਗੈਰ ਨਾਨਕ ਪਦ ਨਹੀਂ ਵਰਤ ਸਕਦਾ, ਇਹ ਪੱਕੀ ਗੱਲ ਹੈ। ਪਰ ਜਿੰਨੇ ਵੀ ਆਹ ਤੁਕਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾਈਆਂ, ਹੋਰ ਵੀ ਬਹੁਤ ਨੇ, ਇਹ ਅਸੀਂ ਹੁਣ ਵੀ ਵਰਤੀ ਜਾਂਦੇ ਹਾਂ। ਤੇ ਉਦੋਂ ਭਾਈ ਗੁਰਦਾਸ ਜੀ ਲਿਖਦੇ ਨੇ, ਫਿਰ ਇੱਕ ਦਿਨ ਮਹਾਰਾਜ ਦੇ ਦਰਬਾਰ ਵਿੱਚ ਹੀ ਸਿੱਖਾਂ ਨੇ ਇਹ ਸ਼ਬਦ ਪੜ੍ਹਨੇ ਸ਼ੁਰੂ ਕਰ ਦਿੱਤੇ, ਉਹਨਾਂ ਨੂੰ ਵੀ ਨਹੀਂ ਪਤਾ ਲੱਗਾ। ਉਸੇ ਵੇਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੁਣਿਆ ਤੇ ਉਸੇ ਵੇਲੇ ਉਹਨਾਂ ਨੇ ਭਾਈ ਗੁਰਦਾਸ ਨੂੰ ਕਿਹਾ, ਭਾਈ ਗੁਰਦਾਸ, ਗੁਰੂ ਕੀ ਬਾਣੀ ਜੁਦਾ ਕਰੀਏ, ਮੀਣੇ ਪਾਉਂਦੇ ਨੇ ਰਲਾ, ਵਿੱਚ ਰਲਾ ਨਾ ਧਰੀਏ। ਭਾਈ ਗੁਰਦਾਸ ਜੀ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸੇ ਵੇਲੇ ਹੁਕਮ ਕੀਤਾ, ਭਾਈ ਗੁਰਦਾਸ, ਬਾਣੀ ਗੁਰੂ ਦੀ ਜੁਦਾ ਕਰੋ, ਇਹ ਵਿੱਚ ਰਲਾ ਪਾ ਰਹੇ ਨੇ, ਵਿੱਚ ਰਲਾ ਨਹੀਂ ਪੈਣਾ ਚਾਹੀਦਾ ਗੁਰਬਾਣੀ ਦੇ ਵਿੱਚ। ਤਾਂ ਫਿਰ ਉਸ ਵੇਲੇ ਫਿਰ ਉਹ ਸੰਪਾਦਨਾ ਕਰਨ ਦਾ ਕੰਮ ਆਰੰਭ ਕੀਤਾ। ਜਿੰਨੀ ਬਾਣੀ ਵਿੱਚ ਕੱਚੀ ਸੀਗੀ, ਆਮ ਕਰਕੇ ਲੋਕਾਂ ਵਿੱਚ ਪੜ੍ਹੀ ਬੋਲੀ ਜਾਣ ਵਾਲੀ, ਉਹ ਸਾਰੀ ਅਲੱਗ ਕੀਤੀ। ਤਾਂ ਉਹ ਬਾਣੀ ਜਿੰਨੀ ਵੀ ਸੀ, ਸੋਧ ਕੇ ਮਹਾਰਾਜ ਨੇ ਆਪ ਸੁਣ ਕੇ, ਲਿਖਾ ਕੇ ਭਾਈ ਗੁਰਦਾਸ ਤੋਂ, ਤਾਂ ਜਿਹੜੀ ਗੁਰਮਤਿ ਦੇ ਸਿਧਾਂਤ ਦੀ, ਜਿਹੜੀ ਗੁਰੂ ਸਾਹਿਬ ਦੀ ਆਪਣੀ ਉਚਾਰੀ ਹੋਈ ਬਾਣੀ ਸੀਗੀ, ਭਗਤ ਸਾਹਿਬਾਨ ਦੀ ਬਾਣੀ, ਉਹ ਦਰਜ ਕਰਕੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ। ਇਹ ਜਿਹੜਾ ਪਿਰਥੀ ਚੰਦ ਸੀ, ਇਹ ਅਖੀਰ ਤੱਕ ਵੀ ਪੰਗੇ ਲੈਂਦਾ ਰਿਹਾ। ਭਾਈ ਉਹਦਾ ਪੁੱਤ ਜਿਹੜਾ ਮਿਹਰਬਾਨ ਸੀ, ਉਹ ਆਪਣੇ ਆਪ ਨੂੰ ਗੁਰੂ ਹੀ ਸਮਝਦਾ ਰਿਹਾ। ਜਿੰਨੀਆਂ ਸੰਗਤਾਂ ਬਾਹਰੋਂ ਆਉਂਦੀਆਂ ਸਨ, ਉਹ ਸੰਗਤਾਂ ਕੋਲੋਂ ਜਿਹੜੀ ਭੇਟਾ ਭਾਵਨਾ ਹੁੰਦੀ ਸੀ, ਜੋ ਕੁਝ ਲਿਆਉਂਦੇ ਸੀ, ਉਹ ਸਾਰਾ ਆਪਣੇ ਡੇਰੇ ਲੈ ਜਾਂਦੇ ਸੀ ਤੇ ਲੰਗਰ ਛਕਣ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਲੰਗਰ ਵਿੱਚ ਭੇਜ ਦਿੰਦੇ ਸਨ। ਤੇ ਲੰਗਰ ਵੀ ਮਸਤ ਹੋ ਜਾਂਦਾ ਸੀ, ਕਿਉਂਕਿ ਜੇ ਲੰਗਰ ਦੇ ਵਿੱਚ ਆਉਣਾ ਹੀ ਕੁਝ ਨਹੀਂ ਬਾਹਰੋਂ, ਜਿਹੜੀ ਰਸਤਾਂ ਬਾਸਤਾਂ ਆਉਣੀਆਂ, ਉਹ ਤਾਂ ਸਾਰੀਆਂ ਉਹਨਾਂ ਨੇ ਆਪ ਸਾਂਭ ਲੈਣੀਆਂ ਤੇ ਸੰਗਤ ਨੂੰ ਭੇਜ ਦੇਣਾ ਵੀ ਜਾਓ ਲੰਗਰ ਉੱਧਰ ਛਕ ਲਓ ਜਾ ਕੇ। ਤਾਂ ਕਈ ਵਾਰੀ ਛੋਲਿਆਂ ਦੀ ਮੁੱਠ ਛਕ ਕੇ ਵੀ ਗੁਜ਼ਾਰਾ ਕਰਨਾ ਪੈ ਜਾਂਦਾ ਸੀਗਾ। ਇੱਦਾਂ ਦੇ ਵੀ ਹਾਲਾਤ ਆਏ ਆ ਗੁਰੂ ਦੇ ਲੰਗਰ ਦੇ ਉੱਤੇ। ਪਰ ਨਾ ਉਦੋਂ ਦੇ ਸਿੱਖ ਸਿਦਕ ਡੋਲੇ, ਤਾਂ ਨਾ ਹੀ ਸਾਨੂੰ ਡੋਲਣਾ ਚਾਹੀਦਾ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।